Worldwide B S P supporter ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਰਾਕੇਸ਼ ਕੁਮਾਰ ਸੰਘੀ। ਪੰਜਾਬ ਵਿੱਚ ਬਲਾਕ_ਸੰਮਤੀ ਅਤੇ ਜਿਲਾ_ਪ੍ਰੀਸ਼ਦ ਚੋਣਾਂ ਦਾ ਕੰਮ ਅੱਜ ਅਮਨ ਅਮਾਨ ਨਾਲ ਮੁਕੰਮਲ ਹੋਇਆ। ਹਾਲਾਂਕਿ ਇੱਕਾ ਦੁੱਕਾ ਥਾਵਾਂ ਦੇ ਉੱਤੇ ਚੋਣਾਂ ਨੂੰ ਲੈ ਕੇ ਗੜਬੜੀ ਅਤੇ ਮੌਜੂਦਾ ਸਰਕਾਰ ਦੇ ਆਗੂਆਂ ਵੱਲੋਂ ਬੂਥ ਕੈਪਚਰਿੰਗ ਦੀਆਂ ਘਟਨਾਵਾਂ ਵੀ ਸੁਣਨ ਨੂੰ ਮਿਲੀਆਂ। ਉੱਥੇ ਹੀ ਜੇ ਗੱਲ ਕਰੀਏ ਜਲੰਧਰ, ਫਿਲੌਰ ਅਤੇ ਨਵਾਂ ਸ਼ਹਿਰ ਦੇ ਲੋਕਾਂ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਖਾਸਾ ਉਤਸ਼ਾਹ ਦੇਖਣ ਨੂੰ ਮਿਲਿਆ। ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਜਿੱਥੇ ਮਜ਼ਬੂਤ ਬੂਥ ਲਗਾ ਕੇ ਪਾਰਟੀ ਦੇ ਉਮੀਦਵਾਰਾਂ ਦਾ ਹੌਸਲਾ ਵਧਾਇਆ, ਉੱਥੇ ਹੀ ਜੇ ਗੱਲ ਕਰੀਏ ਦੂਜੀਆਂ ਪਾਰਟੀਆਂ ਦੀ ਤਾਂ ਕਈ ਪਿੰਡਾਂ ਵਿੱਚ ਕਿਸੇ ਵੀ ਪਾਰਟੀ, ਖਾਸ ਕਰਕੇ ਆਮ ਆਦਮੀ ਪਾਰਟੀ ਦਾ ਬੂਥ ਤੱਕ ਲੱਗਿਆ ਨਜ਼ਰ ਨਹੀਂ ਆਇਆ। ਨਵਾਂ ਸ਼ਹਿਰ ਤੋਂ ਬਸਪਾ ਵਿਧਾਇਕ ਡਾਕਟਰ ਨਛੱਤਰ ਪਾਲ ਜੀ ਵੱਲੋਂ ਇਲਾਕੇ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਕੇ ਬੂਥਾਂ ਦਾ ਜਾਇਜ਼ਾ ਲਿਆ ਅਤੇ ਵਰਕਰਾਂ ਦਾ ਹੌਸਲਾ ਵਧਾਇਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਬਾਬਾ ਸਾਹਿਬ ਜੀ ਨੇ ਬੜੀ ਕਠਿਨ ਲੜਾਈ ਲੜ ਕੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ, ਇਸ ਲਈ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਤਦ ਹੀ ਅਸੀਂ ਲੋਕਤੰਤਰ ਨੂੰ ਮਜ਼ਬੂਤ ਕਰ ਸਕਦੇ ਹਾਂ ਅਤੇ ਆਪਣੇ ਹੱਕਾਂ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਨੁਮਾਇੰਦਿਆਂ ਨੂੰ ਚੁਣ ਸਕਾਂਗੇ। ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਵੀ ਸਾਰੇ ਵਰਕਰਾਂ, ਸਮਰਥਕਾਂ ਅਤੇ ਵੋਟਰਾਂ ਦਾ ਧੰਨਵਾਦ ਕੀਤਾ।
ਡਾਕਟਰ ਨਛੱਤਰ ਪਾਲ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ? ਅੱਜ ਇਲੈਕਸ਼ਨ ਦਾ ਦੌਰ ਹੈ, ਪੋਲਿੰਗ ਚੱਲ ਰਹੀ ਹੈ, ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਚੱਲੇਗੀ, ਮਾਹੌਲ ਕਿਸ ਤਰ੍ਹਾਂ ਦਾ?
ਕਿਉਂਕਿ ਪੰਜਾਬ ਦੇ ਅੰਦਰ ਇਹ ਮੁੱਢਲੀ ਇਕਾਈ ਆ ਜਿਹੜੇ ਲੋਕਤੰਤਰ ਨੂੰ ਮਜ਼ਬੂਤ ਕਰਦੀ ਹੈ। ਸਾਡੇ ਇਲਾਕੇ ਦੇ ਅੰਦਰ ਬਹੁਤ ਹੀ ਸ਼ਾਂਤਮਈ ਮਾਹੌਲ ਦੇ ਨਾਲ ਮੈਂ ਵੱਖ-ਵੱਖ ਪਿੰਡਾਂ 'ਚ ਬੂਥਾਂ ਤੇ ਜਾ ਕੇ ਆਇਆ। ਲੋਕ ਭਾਈਚਾਰਕ ਸਾਂਝ ਦੇ ਨਾਲ, ਸ਼ਾਂਤੀ ਦੇ ਨਾਲ ਜਿਹੜੀ ਉਹ ਪੋਲਿੰਗ ਕਰ ਰਹੇ ਆ। ਆਪਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਆਪਾਂ ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦੇ ਹੱਕ 'ਚ ਵੋਟ ਪਾ ਕੇ ਉਹਨਾਂ ਨੂੰ ਜਿਤਾਈਏ, ਤਾਂ ਜੋ ਜਿਸ ਤਰ੍ਹਾਂ ਮੈਂ ਪੰਜਾਬ ਦੀ ਅਸੈਂਬਲੀ 'ਚ ਲੋਕਾਂ ਦੇ ਮਾਮਲੇ ਚੱਕਦਾ, ਲੋਕਾਂ ਦੇ ਕੰਮ ਆਉਂਦਾ, ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸਰਬਜੀਤ ਜਾਫਰਪੁਰ ਜੀ ਔਰ ਇਸ ਸੰਮਤੀ ਤੋਂ ਬਲਾਕ_ਸੰਮਤੀ ਦੇ ਮੈਂਬਰ ਭੈਣ ਜੀ ਜਸਵਿੰਦਰ ਕੌਰ ਜੀ ਜਿਹੜੇ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਲਈ ਅਸੀਂ ਲਗਾਤਾਰ ਅਪੀਲ ਵੀ ਕੀਤੀ। ਅੱਜ ਮੈਂ ਵੈਸੇ ਹੀ ਨਗਰ ਭੀਣ ਦੇ ਅੰਦਰ ਇੱਥੇ ਅਪੀਲ ਕਰਨ ਲਈ ਆਇਆ ਸੀ ਔਰ ਕੁਛ ਇੱਥੇ ਪ੍ਰੋਬਲਮ ਹੋਈ ਸੀ, ਉਹ ਸਾਰੇ ਉਮੀਦਵਾਰ ਸਾਹਿਬਾਨ ਆ ਗਏ ਸੀਗੇ। ਉਹਨਾਂ ਨੂੰ ਬੈਠ ਕੇ ਸਮਝਾਇਆ ਵੀ ਜਿਹਦਾ ਜੀ ਕਰਦਾ ਆਪਾਂ ਕਿਸੇ ਨੂੰ ਫੋਰਸ ਨਾ ਕਰੀਏ, ਕੰਪੈਲ ਨਾ ਕਰੀਏ, ਰਲ ਮਿਲ ਕੇ ਇਹ ਜਿਹੜਾ ਲੋਕਤੰਤਰ ਦਾ ਥੰਮ੍ਹ ਆ ਇਹਨੂੰ ਮਜ਼ਬੂਤ ਕਰੀਏ।
ਜੀ, ਕਿਸ ਤਰ੍ਹਾਂ ਦਾ ਮਾਹੌਲ ਲੱਗਿਆ ਜਦੋਂ ਆਏ ਹੋ? ਠੀਕ ਮਾਹੌਲ ਹੁਣ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਆ?
ਕਿਉਂਕਿ ਜਦੋਂ ਅਸੀਂ ਆਏ ਸੀਗੇ ਤਾਂ ਕਿਤੇ ਨਾ ਕਿਤੇ ਜਿਹੜੇ ਦੂਸਰੀਆਂ ਪਾਰਟੀਆਂ ਦੇ ਬੂਥ ਸੀ ਉੱਥੇ ਹੈ ਨਹੀਂ ਸੀਗੇ। ਉਹ ਕਿਸੇ ਨੇ ਸਾਨੂੰ ਮੈਸੇਜ ਆਇਆ ਵੀ ਚੁਕਾਏ ਗਏ, ਪਰ ਅਸੀਂ ਆ ਕੇ ਆਪਣੇ ਬੂਥਾਂ ਦੇ ਉੱਤੇ ਆਪਣੇ ਬੰਦੇ ਬੈਠੇ ਆ, ਉਹਨਾਂ ਨੂੰ ਬਿਠਾਇਆ ਔਰ ਸਾਰਿਆਂ ਨੂੰ ਕਿਹਾ ਵੀ ਜਿਹੜਾ ਮਰਜ਼ੀ ਆਪਣਾ ਬੂਥ ਲਾਵੇ, ਆਪਣਾ ਵੋਟ ਪਵਾਵੇ, ਆਪਾਂ ਇਹਨੂੰ ਮਜ਼ਬੂਤ ਕਰਨਾ, ਨਾ ਕਿ ਆਪਾਂ ਕਿਸੇ ਨੂੰ ਰੋਕਣਾ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬਹੁਤ ਜੱਦੋ ਜਹਿਦ ਨਾਲ ਵੋਟ ਦਾ ਰਾਈਟ ਲੈ ਕੇ ਦਿੱਤਾ। ਹੋ ਸਕਦਾ ਕਿਸੇ ਨੂੰ ਨਾ ਮਿਲਦਾ ਜੇ ਬਾਬਾ ਸਾਹਿਬ ਡਾਕਟਰ ਲੜਾਈ ਨਾ ਲੜ, ਜੇ ਉਹ ਲੜਾਈ ਦਾ ਅਧਿਕਾਰ ਸਾਨੂੰ ਨਾ ਲੈ ਕੇ ਦਿੰਦੇ ਤਾਂ ਅੱਜ ਆਪਾਂ ਐਮਐਲਏ, ਐਮਪੀ, ਪੰਚ, ਸਰਪੰਚ ਜਾਂ ਹਿੱਸੇਦਾਰੀ ਦਾ ਕੀ ਬਣਨਾ ਤਾਂ ਕੀ, ਹਿੱਸੇਦਾਰੀ ਨਹੀਂ ਲੈ ਸਕਦੇ।
ਬਾਬਾ ਸਾਹਿਬ ਦੁਆਰਾ ਦਿੱਤੇ ਅਧਿਕਾਰ ਨੂੰ, ਜਿਨ੍ਹਾਂ ਉਹਨਾਂ ਨੇ ਕਿਹਾ ਸੀ ਇੱਕ ਅਜਿਹੀ ਤਾਕਤ ਲੈ ਕੇ ਦੇ ਕੇ ਚੱਲੇ ਆ ਜਿਹਨੂੰ ਤੁਸੀਂ ਬਚਾਉਣਾ, ਲੁੱਟਣ ਤੋਂ ਬਚਾਉਣਾ, ਟੁੱਟਣ ਤੋਂ ਬਚਾਉਣਾ, ਕੁੱਟਣ ਤੋਂ ਬਚਾਉਣਾ, ਡਰਾਵੇ ਤੋਂ ਬਚਾਉਣਾ, ਉਹਨੂੰ ਬਚਾਉਣ ਦੇ ਲਈ ਆਪਾਂ ਅਸੀਂ ਤੁਸੀਂ ਸਾਰੇ ਲੱਗੇ ਹੋ। ਉਹਦੇ ਲਈ ਮੈਂ ਸਾਰਿਆਂ ਨੂੰ ਅਪੀਲ ਕਰਦਾ, ਵੋਟ ਦਾ ਰਾਈਟ ਦਾ ਜ਼ਰੂਰ ਇਸਤੇਮਾਲ ਕਰੋ ਆਪਣੇ ਹੱਕ ਦੇ ਲਈ, ਆਪਣੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ। ਉਹਦੇ ਲਈ ਸਾਡਾ ਜਿਹੜਾ ਸੁਨਹਿਰਾ ਭਵਿੱਖ ਬਣ ਸਕਦਾ।
ਡਾਕਟਰ ਸਾਹਿਬ, ਜਿਹੜੇ ਲੋਕ ਘਰਾਂ 'ਚ ਡਰੇ ਆ ਜਾਂ ਲੋਕ ਪ੍ਰਪੇਅਰ ਨਹੀਂ ਹੈਗੇ, ਜੇ ਉਹ ਵੋਟ ਨਹੀਂ ਪਾਉਣਗੇ, ਕਿਤੇ ਨਾ ਕਿਤੇ ਫਿਰ ਇਹ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ ਅਧਿਕਾਰ ਵੀ ਖੁੱਸਦੇ ਜਾਣਗੇ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕਿਉਂਕਿ ਵੋਟ ਦਾ ਸਾਰਿਆਂ ਨੂੰ ਜੇ ਅਧਿਕਾਰ ਮਿਲਿਆ, ਮਤਲਬ ਬਹੁਤ ਸਾਰੀਆਂ ਕੰਟਰੀਆਂ ਜਿੱਥੇ ਵੋਟਾਂ ਦਾ ਅਧਿਕਾਰ ਆਮ ਲੋਕਾਂ ਨੂੰ ਨਹੀਂ ਹੈ। ਇਹ ਪੰਜਾਬ ਦੇਸ਼ ਔਰ ਭਾਰਤ ਔਰ ਪੰਜਾਬ ਇਦਾਂ ਦਾ ਸੂਬਾ ਜਿੱਥੇ ਬਾਬਾ ਸਾਹਿਬ ਨੇ ਹਰੇਕ one man one vote, one vote one value ਦਾ ਅਧਿਕਾਰ ਲੈ ਕੇ ਦਿੱਤਾ। ਮੇਰੇ ਜਿਹੜੇ ਲੋਕ ਘਰਾਂ 'ਚ ਵੀ ਬੈਠੇ ਆ, ਕਿਉਂਕਿ ਬਹੁਤ ਤਕੜਾ ਅਮਲਾ ਫੈਲਾ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਆ, ਆਪਾਂ ਯਾਰ ਘਰੋਂ ਆ ਕੇ ਵੋਟ ਪਾਈਏ, ਆਪਣਾ ਸਹੀ ਨੁਮਾਇੰਦਾ ਚੁਣੀਏ, ਉਹ ਸਾਡੇ ਕੰਮ ਕਰ ਸਕੇ। ਜੇ ਆਪਾਂ ਨਹੀਂ ਕਰਾਂਗੇ, ਨਹੀਂ ਤਾਂ ਫਿਰ ਡਿਕਟੇਟਰਸ਼ਿਪ ਲਾਗੂ ਹੋ ਜਾਊਗੀ, ਫਿਰ ਤਾਂ ਜਿਹੜਾ ਇੱਕ ਇਕੱਲਾ ਆਇਆ ਉਹਦਾ ਐਲਾਨ ਚੱਲੀ ਜਾਊਗਾ। ਤਾਂ ਕਰਕੇ ਸਾਨੂੰ ਸਾਰਿਆਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ।